ਗਿਆ ਅੱਜ ਇਹ ਤਾਂ ਕਰਤਾ ਕੰਮ, ਅੱਜ ਮੈਂ ਇਹਨੂੰ ਦਿੰਨੀ ਆ ਅੱਜ ਜਾ ਕੇ ਹੋਰ।
ਹਾਏ, ਬੇਬੇ ਨੂੰ ਜਾ ਕੇ ਤਾਂ ਦੇਖਾਂ ਕਿਹੜੇ ਵੇਲੇ ਦੀ ਗਈ ਹੋਈ ਆ, ਹਜੇ ਤੱਕ ਆਈ ਨਹੀਂ, ਲੱਗਦਾ ਆ ਗਈ। ਬੇਬੇ, ਆ ਗਈ ਤੂੰ?
ਹਾਂ ਪੁੱਤ, ਆ ਗਈ ਮੈਂ।
ਤੇ ਮੈਂ ਪਾਣੀ ਲੈ ਕੇ ਆਵਾਂ?
ਨਹੀਂ ਪੁੱਤ, ਮੈਂ ਸੀਤੋ ਕੋਲ ਰੋਟੀ ਖਾ ਆਈ ਸੀਗੀ, ਮੈਂ ਕੁਛ ਨਹੀਂ ਖਾਣਾ ਪੀਣਾ, ਮੈਂ ਪੈਣੀ ਆ ਜਾ ਕੇ ਹੁਣ।
ਠੀਕ ਆ।
ਆਹੋ। ਹੋਰ ਬਾਬਾ ਕਹਿੰਦਾ ਸੀ ਦੋ ਪੁੜੀਆਂ 'ਚ ਹੀ ਕੰਮ ਹੋ ਜਾਊਗਾ, ਇੱਕ ਦੇਤੀ, ਦੂਜੀ ਦੇ ਫੇਰ ਦੇ ਦੂੰਗੀ। ਉਹ ਦੋ ਪੁੜੀਆਂ 'ਚ ਕੰਮ ਹੋ ਜੂ, ਬਾਬਾ ਕਹਿੰਦਾ ਸੀ ਇਹਦਾ। ਲੈ ਪੁੱਤ, ਚਾਹ ਪੀ ਲੈ।
ਬੇਬੇ, ਮੇਰੇ ਵਾਸਤੇ ਬਣਾਈ ਆ?
ਆਹੋ ਪੁੱਤ, ਤੇਰੇ ਵਾਸਤੇ ਬਣਾਈ ਹੈ ਚਾਹ। ਮੈਂ ਸ਼ਾਮ ਦੀ ਚਾਹ ਬਣਾ ਲਿਆ ਕਰੂੰ, ਮੈਂ ਕਿਹਾ ਥੱਕ ਜਾਂਦੀ ਸਾਰੀ ਦਿਹਾੜੀ।
ਅੱਛਾ।
ਹੋਰ ਮੈਂ ਕਿਹਾ ਸ਼ਾਮ ਦੀ ਚਾਹ ਬਣਾ ਕੇ ਦੇ ਦਿਆ ਕਰੂੰਗੀ।
ਹਾਂ ਬੇਬੇ, ਚਾਹ ਸਵਾਦ ਆ।
ਹਾਂ।
ਚਲ ਬੇਬੇ, ਮੈਂ ਸਬਜ਼ੀ ਬਣਾ ਲਾਂ ਜਾ ਕੇ।
ਬਣਾ ਲਾ ਪੁੱਤ। ਲੈ, ਇਹਦਾ ਤਾਂ ਹੋ ਗਿਆ ਕੰਮ ਹੁਣ, ਹੁਣ ਤਾਂ ਗਈ ਇਹ ਬਸ। ਹਾਂ।
ਲੈ ਬੇਬੇ, ਤੇਰੀ ਲੱਤਾਂ ਘੁੱਟਦਾ।
ਨਾ ਪੁੱਤ, ਮੇਰੀਆਂ ਲੱਤਾਂ ਨੀ ਦੁਖਦੀਆਂ ਗੀਆਂ।
ਚਲ ਕੋਈ ਨਾ ਬੇਬੇ, ਘੁੱਟ ਦਿੰਨੀ ਆ।
ਚੱਲ ਬੱਸ ਕਰ ਪੁੱਤ ਰਾਜ, ਬੱਸ ਕਰ।
ਕੋਈ ਨਾ ਬੇਬੇ, ਘੁੱਟ ਦਿੰਨੀ ਆ ਮੈਂ।
ਚੱਲ ਕੰਮ ਕਰ ਲੈ ਪੁੱਤ ਕੋਈ, ਆਪਦਾ ਕੰਮ ਕਰ ਲੈ ਪੁੱਤ।
ਚਲ ਠੀਕ ਆ ਬੇਬੇ।
ਆਹੋ। ਬਾੜੇ ਚ ਗਈ ਆ ਹੁਣ, ਬਾੜੇ ਚ ਚਲੀ ਗਈ, ਜਾਵਾਂ ਮੈਂ। ਚੱਲ ਪਾਣੀ ਵਿੱਚ ਹੀ ਘੋਲ ਦਿੰਨੀ ਆ। ਲੱਗਦਾ ਮੈਨੂੰ ਫੋਨ ਵੱਜਦਾ, ਮੈਂ ਫੋਨ ਹੀ ਸੁਣਿਆ ਮੈਂ ਪਹਿਲਾਂ। ਇਹ ਤਾਂ ਮੇਰੀ ਕੁੜੀ ਦਾ ਫੋਨ ਆ।
ਹੈਲੋ।
ਹੈਲੋ।
ਹਾਂ ਪੁੱਤ।
ਹਾਂ ਬੇਬੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਕੀ ਹਾਲ ਚਾਲ ਆ ਬੇਬੇ?
ਵਧੀਆ ਪੁੱਤ, ਵਧੀਆ।
ਅੱਛਾ, ਹੁਣ ਤੇਰੇ ਨਾਲ ਕਰਦੀ ਤਾਂ ਨਹੀਂ?
ਹਾਂ ਪੁੱਤ, ਅੱਗੇ ਤਾਂ ਕੁਸਕਦੀ ਨਹੀਂ ਸੀ ਮੇਰੇ ਮੂਹਰੇ, ਹੁਣ ਇਹ ਤਾਂ ਮੈਨੂੰ ਤੇ ਤਾਂ ਗਈ ਤੋਂ ਬਾਅਦ ਮੈਨੂੰ ਝਾੜੂਆਂ ਨਾਲ ਕੁੱਟਿਆ ਇਹਨੇ ਦੋ ਕੁ ਦਿਨ ਬਾਅਦ।
ਅੱਛਾ ਬੇਬੇ।
ਹਾਂ, ਹੋਰ ਪੁੱਤ, ਹੁਣ ਨਾ ਮੈਂ ਪੁੱਤ ਬਾਬੇ ਦੇ ਜਾ ਕੇ ਆਈ ਸੀਗੀ।
ਕਿਉਂ, ਕੀ ਗੱਲ ਬੇਬੇ?
ਪੁੱਤ, ਇਹ ਚ ਤਾਂ ਭੂਤ ਭਾਤ ਆਉਂਦੇ ਸੀ।
ਅੱਛਾ।
ਹਾਂ, ਬਾਬੇ ਨੇ ਨਾ ਮੈਨੂੰ ਪੁੜੀਆਂ ਦਿੱਤੀਆਂ।
ਅੱਛਾ।
ਫਿਰ ਮੈਂ ਉਹ ਦਿੱਤੀਆਂ ਇਹਨੂੰ, ਹੁਣ ਤਾਂ ਬਹੁਤ ਕਰਦੀ ਆ ਮੇਰਾ ਇਹ ਤਾਂ।
ਬੇਬੇ, ਫਿਰ ਉਹ ਪੁੜੀਆਂ ਤੂੰ ਬਾਬੇ ਤੋਂ ਲੈ ਕੇ ਆਈ ਸੀ ਇਹਦੇ ਵਾਸਤੇ?
ਆਹੋ ਪੁੱਤ, ਬਾਬੇ ਤੋਂ ਲਿਆਈ ਸੀਗੀ ਮੈਂ।
ਅੱਛਾ।
ਹਾਂ, ਇੱਕ ਪੁੜੀ ਤਾਂ ਮੈਂ ਦੇਤੀ।
ਅੱਛਾ।
ਦੂਜੀ ਦੇ ਇਹਨੂੰ ਮੇਰਾ ਜੀ ਨਹੀਂ ਕਰਦਾਗਾ।
ਕਿਉਂ ਬੇਬੇ?
ਪੁੱਤ, ਮੈਂ ਹੁਣ ਤਾਂ ਬਹੁਤ ਬਸੁਧਰੀ ਹੋਈ ਆ, ਮੇਰੇ ਲੱਤਾਂ ਲੁੱਤਾਂ ਬਹੁਤ ਘੁੱਟਦੀ ਆ।
ਬੇਬੇ, ਤੂੰ ਭੁੱਲ ਗਈ ਇਹਨੇ ਤੈਨੂੰ ਝਾੜੂਆਂ ਨਾਲ ਕਿੰਨਾ ਕੁੱਟਿਆ ਤੇ ਨਾਲੇ ਗਵਾਂਢਣ ਦੇ ਸਾਹਮਣੇ ਤੇਰੀ ਕਿੰਨੀ ਬੇਇੱਜ਼ਤੀ ਕੀਤੀ ਆ।
ਕੋਈ ਨਾ ਪੁੱਤ, ਮੈਂ ਭੁੱਲੀ ਨੀ ਗੀ। ਹੁਣ ਮੈਂ ਦੇਖਦੀ ਆ ਇਹਦਾ ਹਾਲ ਕੀ ਹੁੰਦਾ, ਮੈਂ ਦੂਜੀ ਪੁੜੀ ਵੀ ਦੇ ਹੀ ਦੇਣੀ ਆ ਇਹਨੂੰ।
ਹਾਂ ਹਾਂ ਬੇਬੇ, ਦੇ ਦੇ।
ਆਹੋ।
ਦੇ ਦੇ। ਚੱਲ ਠੀਕ ਆ ਬੇਬੇ, ਜਵਾਕ ਬਾਹਰ ਰੌਲਾ ਪਾਈ ਜਾਂਦੇ ਆ, ਮੈਂ ਵੀ ਕੰਮ ਕਰ ਲਾਂ। ਚੱਲ ਠੀਕ ਆ।
ਚੱਲ। ਕਰ ਲੈ ਪੁੱਤ ਕੰਮ, ਕੋਈ ਨਾ।
ਚੱਲ ਠੀਕ ਆ, ਠੀਕ ਆ।
ਠੀਕ ਆ ਪੁੱਤ।
ਓਕੇ।
ਓਕੇ ਪੁੱਤ। ਚੱਲ ਹੁਣ ਮੈਂ ਜਾ ਕੇ ਦੂਜੀ ਪੁੜੀ ਦੇ ਕੇ ਆਉਣੀ ਆ ਇਹਨੂੰ। ਹੋਰ ਜਾਨੀ ਆ ਮੈਂ।
ਠੀਕ ਆ, ਠੀਕ ਆ ਬੇਬੇ। ਨਹੀਂ, ਬੇਬੇ ਤਾਂ ਜਮਾਂ ਹੀ ਉਹਦੇ ਵੱਲ ਦੀ ਹੋਣ ਲੱਗੀ ਸੀ। ਨਹੀਂ, ਮੈਨੂੰ ਤਾਂ ਪੂਰਾ ਹਿੱਸਾ ਚਾਹੀਦਾ ਵਾ, ਮੈਂ ਤਾਂ ਘਰ ਚੋਂ ਵੀ ਪੂਰਾ ਹਿੱਸਾ ਲੈ ਕੇ ਆਊਂ, ਮੈਂ ਇਹਨੂੰ ਥੋੜੀ ਦਊਂਗੀ। ਭਾਬੀ ਦਾ ਤਾਂ ਕੰਮ ਤਮਾਮ, ਹੁਣ ਤਾਂ ਸਾਰਾ ਕੁਝ ਮੇਰੇ ਨਾਮ। ਚੱਲ ਮੈਂ ਐਂ ਕਰਦੀ ਆ, ਕੋਈ ਮੈਨੂੰ ਮੌਕਾ ਮਿਲ ਜਵੇ ਉੱਥੇ ਘਰੇ ਵੜਨ ਦਾ, ਐਂ ਤਾਂ ਨਹੀਂ ਸਰਨਾ, ਕਿਉਂਕਿ ਮੈਂ ਤਾਂ ਉੱਥੋਂ ਲੜ ਕੇ ਆਈ ਸੀਗੀ। ਮੈਨੂੰ ਕੋਈ ਤਾਂ ਮਿਲ ਜੂ, ਕੋਈ ਤਾਂ ਕਲੂ ਮਿਲ ਜਵੇ। ਬੇਬੇ ਤਾਂ ਨਹੀਂ ਮੈਂ ਉਹਦੇ ਬਰਾਬਰ ਦੀ ਹੋਣ ਦਿੰਦੀ, ਨਾ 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 ਨਾ, ਇਹ ਚੀਜ਼ ਨਹੀਂ ਮੈਂ ਹੋਣ ਦੇਣੀ। ਹਾਂ ਚੱਲ ਕੋਈ ਨਾ, ਲੱਗ ਹੀ ਜਾਊ ਕੋਈ ਨਾ ਕੋਈ ਤਾਂ ਮੌਕਾ ਮੈਨੂੰ ਮਿਲ ਹੀ ਜਾਣਾ ਵੜਨ ਦਾ ਉੱਥੇ।
ਵੀ ਤਾਂ ਮੇਰੀ ਸਹੀ ਕਹਿੰਦੀ ਆ, ਆ ਦੇ ਹੀ ਦੇਵਾਂ ਪੁੜੀ ਇਹ ਵੀ, ਹਜੇ ਬਾੜੇ ਚੋਂ ਆਈ ਨੀ ਗੀ।
ਬੇਬੇ, ਇਹ ਕੀ ਲਈ ਜਾਂਦੀ?
ਪਾਣੀ ਲੈ ਕੇ ਆਈ ਆ ਪੁੱਤ, ਲੈ ਪਾਣੀ ਪੀ ਲੈ, ਸਾਰੀ ਦਿਹਾੜੀ ਕੰਮ ਕਰਦੀ ਆ।
ਬੇਬੇ, ਬੇਬੇ, ਕੀ ਹੋ ਗਿਆ ਤੈਨੂੰ?
ਓ ਹੋ।
ਬੇਬੇ ਉੱਠ, ਬੇਬੇ ਉੱਠ।
ਤਾਈ।
ਹਾਂ ਪੁੱਤ।
ਤਾਈ, ਠੀਕ ਆ ਹੁਣ ਤੂੰ?
ਠੀਕ ਆ ਪੁੱਤ।
ਉਹ ਤਾਂ ਤੂੰ ਤਾਂ ਅੱਜ ਗੁੰਮ ਹੋ ਕੇ ਡਿੱਗ ਪਈ ਸੀਗੀ।
ਹੋਰ ਪੁੱਤ।
ਹੋਰ ਜੇ ਰਾਜ ਨਾ ਹੁੰਦੀ ਅੱਜ ਤਾਂ ਸੱਟ ਸੁੱਟ ਵੱਜ ਜਾਣੀ ਸੀ, ਬਚਾਅ ਹੋ ਗਿਆ ਤੇਰਾ ਤਾਈ। ਹਾਂ।
ਚੱਲ ਭੈਣੇ, ਅੱਜ ਤੂੰ ਟਾਈਮ ਤੇ ਆ ਗਈ ਤਾਂ ਮੈਂ ਬੇਬੇ ਨੂੰ ਸਾਂਭ ਸਕੀ।
ਹੋਰ ਹੋਰ, ਚੱਲ ਕੋਈ ਨਾ, ਆਸ ਗੁਆਂਢ ਦਾ ਹੋਰ ਫਾਇਦਾ ਕੀ ਹੁੰਦਾ ਨੇੜੇ ਬੰਦੇ ਦਾ।
ਹਾਂ, ਇਹ ਤਾਂ ਹੈਗਾ।
ਹਾਂ, ਲੋੜ ਪਈ ਤਾਂ ਬੰਦਾ ਆ ਤਾਂ ਜਾਵੇ।
ਪਤਾ ਨਹੀਂ ਅੱਜ ਬੇਬੇ ਨੂੰ ਕੀ ਹੋ ਗਿਆ, ਮੈਨੂੰ ਪਾਣੀ ਦੇਣ ਆ ਗਈ, ਮੁੜ ਕੇ ਬੇਹੋਸ਼ ਹੋ ਕੇ ਡਿੱਗ ਗਈ।
ਬਲੱਡ ਬਲੂਡ ਨਾ ਵੱਧ ਗਿਆ ਹੋਵੇ।
ਹਾਂ, ਹੋ ਸਕਦਾ। ਚੱਲ ਡਾਕਟਰ ਸੱਦ ਲੈਨੇ ਆ, ਵੈਸੇ ਤਾਂ ਉਹਨੇ ਦਵਾਈ ਦੇਤੀ ਆ।
ਹਾਂ ਹਾਂ, ਬਲੱਡ ਬਲੂਡ ਚੈੱਕ ਕਰਾ ਲਓ ਹਨਾ।
ਹਾਂ।
ਚੱਲ ਫਿਰ ਮੈਂ ਤਾਂ ਚੱਲਦੀ ਆਂ, ਚੰਗਾ। ਹਾਂ ਤਾਈ, ਖਿਆਲ ਰੱਖੀ ਚੰਗਾ ਆਪਦਾ।
ਠੀਕ ਆ ਭੈਣੇ।
ਹਾਂ, ਤੂੰ ਵੀ ਰਾਜ ਖਿਆਲ ਰੱਖੀ ਚੰਗਾ, ਮੈਂ
ਕੋਈ ਨਾ ਕੋਈ ਨਾ ਪੁੱਤ।
ਹਾਂ, ਠੀਕ ਆ ਭੈਣੇ।
ਜਾਂਦੀ ਹਾਂ। ਹਾਂ, ਚੰਗਾ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਠੀਕ ਹੋ ਤੁਸੀਂ?
ਹਾਂ ਹਾਂ, ਵਧੀਆ।
ਅੱਛਾ, ਚੱਲ ਵਧੀਆ ਕੀਤਾ ਆ ਗਏ ਤੁਸੀਂ ਹਨਾ।
ਹਾਂ, ਮੈਨੂੰ ਤਾਂ ਫੋਨ, ਮੈਨੂੰ ਤਾਂ ਡਰ ਗਈ, ਮੈਂ ਤਾਂ ਪਤਾ ਨਹੀਂ ਕੀ ਹੋ ਗਿਆ ਬੇਬੇ ਨੂੰ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ।
ਹੁਣ ਤਾਂ ਠੀਕ ਆ ਬੇਬੇ?
ਹਾਂ ਹਾਂ, ਹੁਣ ਤਾਂ ਠੀਕ ਆ, ਮਿਲ ਕੇ ਆਈ ਹਾਂ ਮੈਂ ਹੁਣੇ ਮਿਲ ਕੇ ਆਈ ਤਾਈ ਨੂੰ।
ਅੱਛਾ ਅੱਛਾ, ਚੱਲ ਠੀਕ ਆ।
ਮਿਲ ਲਓ ਤੁਸੀਂ ਵੀ।
ਹਾਂ ਹਾਂ, ਠੀਕ ਆ। ਬੇਬੇ, ਬੇਬੇ ਠੀਕ ਆ ਹੁਣ?
ਹਾਂ ਪੁੱਤ, ਹਾਂ ਪੁੱਤ ਠੀਕ।
ਬੇਬੇ ਠੀਕ ਆ?
ਹਾਂ ਪੁੱਤ, ਠੀਕ ਆ ਮੈਂ। ਹਾਂ, ਉਹ ਪੁੱਤ ਚੱਕਰ ਜਿਹਾ ਆ ਗਿਆ ਸੀਗਾ ਮਾੜਾ ਜਿਹਾ।
ਅੱਛਾ, ਕੀ ਹੋ ਗਿਆ ਸੀ?
ਚੱਲ ਦੀਦੀ, ਮੈਂ ਪਾਣੀ ਲੈ ਕੇ ਆਉਣੀ ਆ।
ਕੋਈ ਨਾ ਲਿਆਓ, ਕੋਈ ਨਾ ਬੇਬੇ, ਤੂੰ ਬੇਫਿਕਰ ਐ, ਜਿੰਨਾ ਟਾਈਮ ਹੁਣ ਤੂੰ ਠੀਕ ਨਹੀਂ ਹੁੰਦੀ ਉਨਾ ਟਾਈਮ ਮੈਂ ਇੱਥੇ ਹੀ ਰਹੂੰਗੀ।
ਕੋਈ ਨਾ ਪੁੱਤ।
ਹੋਰ ਮੈਂ ਤਾਂ ਡਰ ਗਈ ਸੀ ਜਦੋਂ ਮੈਨੂੰ ਪਤਾ ਲੱਗਿਆ ਵੀ ਤੂੰ ਡਿੱਗ ਗਈ।
ਨਹੀਂ ਪੁੱਤ, ਠੀਕ ਆ ਹੁਣ ਤਾਂ ਮੈਂ।
ਅੱਛਾ, ਦਵਾਈ ਦਵਾਤੀ ਸੀ ਤੈਨੂੰ?
ਆਹੋ ਪੁੱਤ, ਦਵਾਈ ਤਾਂ ਦਵਾਤੀ ਸੀ।
ਅੱਛਾ ਅੱਛਾ
ਹਾਂ, ਡਾਕਟਰ ਆ ਗਿਆ ਸੀ ਘਰੇ।
ਅੱਛਾ, ਚੱਲ ਕੋਈ ਨਾ ਬੇਬੇ, ਹੋ ਜਾਣਾ ਤੂੰ ਠੀਕ। ਬੇ ਮੈਨੂੰ ਲੱਗਦਾ ਇਹ ਨਹੀਂ ਸਿੱਟਿਆ ਹੋ ਤੈਨੂੰ।
ਨਹੀਂ ਪੁੱਤ, ਉਹ ਤਾਂ ਮੈਨੂੰ ਚੱਕਰ ਆ ਗਿਆ ਸੀਗਾ।
ਨਾ ਬੇਬੇ, ਤੂੰ ਤਾਂ ਭੋਲੀ ਆ, ਤੈਨੂੰ ਕੀ ਪਤਾ ਕਿੱਡੀ ਤੇਜ਼ ਆ, ਇਹ ਨਹੀਂ ਸਿੱਟਿਆ ਹੋਣਾ ਤੈਨੂੰ।
ਨਹੀਂ ਪੁੱਤ।
ਤੂੰ ਐਵੇਂ ਨਾ ਇਹਦੀ ਸਾਈਡ ਨਾ ਲਈ ਜਾ, ਮੈਨੂੰ ਸਾਰਾ ਹੀ ਪਤਾ ਵਾ। ਤੂੰ ਬੇਫਿਕਰ ਰਹੀਂ, ਹੁਣ ਮੈਂ ਉਨੇ ਦਿਨ ਤੇਰੇ ਕੋਲ ਮੈਂ ਹੀ ਰਹੂੰ, ਤੇਰਾ ਧਿਆਨ ਤਾਂ ਮੈਂ ਹੀ ਰੱਖੂੰ ਹੁਣ।
ਚੱਲ ਕੋਈ ਨਾ, ਠੀਕ ਆ ਪੁੱਤ।
ਹੁਣ ਕੁਛ ਲਈ ਆਉਂਦੀ ਆ, ਫੜਾ ਵੇ, ਮੈਂ ਦਿੰਨੀ ਆ। ਫੜ ਬੇਬੇ, ਮੈਂ ਦਿੰਨੀ ਆ ਤੈਨੂੰ ਦਵਾਈ। ਲੈ ਬੇਬੇ। ਬੇਬੇ ਤੂੰ ਪੈ ਜਾ ਇੱਥੇ, ਆਰਾਮ ਕਰ।
ਕੋਈ ਨਾ ਪੁੱਤ, ਪੈ ਜਾਂਦੇ।
ਹਾਂ, ਮੈਂ ਸਮਾਨ ਅੰਦਰ ਰੱਖਦਾ। ਚੱਲ ਮੈਂ ਤਾਂ ਪੈਣੀ ਆ 10 ਮਿੰਟ। ਬੇਬੇ ਤਾਂ ਬਾਜਾਂ ਮਾਰ ਮਾਰ ਥਕਾਇਆ ਪਿਆ ਮੈਨੂੰ ਤਾਂ, ਇੰਨਾ ਕੰਮ ਤਾਂ ਮੈਂ ਆਪਦੇ ਸਹੁਰੇ ਨਹੀਂ ਕੀਤਾ। ਆਹ ਚੱਲ ਨੀ 10 ਮਿੰਟ ਫੋਨ ਚਲਾਉਣੀ ਆ। ਹੋ ਹੋ ਹੰਭਾਇਆ ਪਿਆ, ਜੇ 2 ਮਿੰਟ ਬਹਿ ਜਾਓ, ਨੀ ਨੀ ਕਮਲ ਮੈਨੂੰ ਆ ਕਰ, ਨੀ ਕਮਲ ਮੈਨੂੰ ਐ ਕਰ, ਐਂ ਕਰੀ ਜਾਂਦੀ ਆ। ਚੱਲ ਦਫਾ ਕਰ, ਪੈਣੀ ਆ ਮੈਂ ਤਾਂ। ਨੀ ਕਿੰਨ ਲਾਲਚ ਵੀ ਕੀ ਕੁਛ ਕਰਾਉਂਦਾ ਹਨਾ। ਚੱਲ ਛੱਡ, ਫੋਨ ਚਲਾ ਤੂੰ।
ਹਾਏ, ਮੈਂ ਤਾਂ ਫੋਨ ਚਲਾ ਕੇ ਛੱਡੀ ਆ। ਨਹੀਂ, 1:40 ਹੋਏ ਪਿਆ, ਬੰਦ ਕਰਕੇ 2 ਮਿੰਟ ਸੌਂਨੀ ਆ ਮੈਂ ਤਾਂ। ਨਹੀਂ ਤਾਂ ਬੇਬੇ ਨੇ ਦਿਮਾਗ ਖਾ ਜਾਣਾ ਮੇਰਾ।
ਨੀ ਕਮਲ, ਆਜਾ ਪੁੱਤ, ਮੇਰੇ ਲੱਤਾਂ ਘੁੱਟ ਦੇ, ਮੇਰੇ ਲੱਤਾਂ ਟੁੱਟੀ ਜਾਂਦੀਆਂ। ਕੁੜੇ ਕਮਲ, ਲੱਤਾਂ ਘੁੱਟ ਦੇ ਮੇਰੀਆਂ, ਲੱਤਾਂ ਟੁੱਟੀ ਜਾਂਦੀਆਂ ਮੇਰੀਆਂ। ਲੈ ਪੁੱਤ ਰਾਜ, ਤੂੰ ਆ? ਮੈਂ ਤਾਂ ਕਮਲ ਨੂੰ ਬਾਜਾਂ ਮਾਰਦੀ ਸੀ ਪੁੱਤ, ਤੂੰ ਤਾਂ ਕੰਮ ਵੀ ਕਰਨਾ ਹੋਊਗਾ।
ਹਾਂ ਬੇਬੇ। ਉਹ ਚੱਲ ਕੋਈ ਨਾ ਬੇਬੇ, 10 ਮਿੰਟ ਘੁੱਟ ਦਿੰਨੀ ਆ।
ਚੱਲ ਕੋਈ ਨਾ ਪੁੱਤ, ਬੱਸ ਕਰ ਫਿਰ, ਕੰਮ ਕਰ ਲੈ ਕੋਈ ਜਾ ਕੇ ਹੁਣ।
ਟਾਈਮ ਕੀ ਹੋ ਗਿਆ? ਓ, 3 ਵੱਜ ਗਏ। ਹਾਏ, ਮੈਂ ਤਾਂ ਬੇਬੇ ਨੂੰ ਦਵਾਈ ਦੇਣੀ ਭੁੱਲ ਗਈ। ਨਹੀਂ ਉਹ ਪ੍ਰਧਾਨ ਬਣ ਗਈ ਹੋਣੀ ਆ। ਐ ਕਰਦੀ ਆ, ਹੁਣ ਬੇਬੇ ਨੇ ਰੋਟੀ ਰੋਟੀ ਖਾਣੀ ਆ, ਹੁਣ ਜਾ ਕੇ ਖੋਲਣੀ ਆ। ਹਾਏ ਹਾਏ, ਮੇਰੇ ਤਾਂ ਮਿਹਨਤ ਪਾਣੀ ਪੈ ਜੂ। ਇਹ ਸਾਰੇ ਨੰਬਰ ਲੈ ਜਾਣੇ ਸੀ। ਲੈ ਬੇਬੇ, ਰੋਟੀ ਖਾ ਲਾ, ਮੈਂ ਤੇਰੇ ਵਾਸਤੇ ਬਣਾ ਕੇ ਲਿਆਈ ਆ। ਹੋਰ ਲੈ ਫੜ। ਦੇਖਿਆ ਬੇਬੇ, ਤੇਰੀ ਮੈਂ ਕਿੰਨੀ ਸੇਵਾ ਕਰਦੀ ਆ, ਤੇਰੇ ਵਾਸਤੇ ਰੋਟੀ ਬਣਾ ਕੇ ਲਿਆਈ ਆ।
ਪਤਾ ਹੀ ਹੈ ਜਿਹੜਾ ਲੰਗਰ ਤੂੰ ਬਣਾ ਕੇ ਲੈ ਕੇ ਆਈ ਆ।
ਕੀ ਕਹਿਨੀ ਆ ਬੇਬੇ?
ਕੁਛ ਨੀ।
ਜਾ ਤੂੰ ਉੱਧਰ ਆਪਦਾ ਕੰਮ ਕਰ। ਬੇਬੇ, ਇੱਧਰ ਨੂੰ ਗੇੜੇ ਕੱਢਦੇ ਆਪਾਂ। ਦੇਖ ਲਾ, ਤੈਨੂੰ ਮੈਂ ਦਿਨਾਂ 'ਚ ਹੀ ਤੋਰਨ ਲਾਤਾ, ਸਾਰਾ ਧਿਆਨ ਮੈਂ ਰੱਖਦੀ ਸੀ, ਉਹ ਤਾਂ ਮੈਡਮ ਜੀ ਬੇਲੀ ਸੀ।
ਬੱਸ ਨੀ ਕੁੜੀਏ, ਬੱਸ। ਹਾਂ, ਸਾਰਾ ਖਿਆਲ ਮੇਰਾ ਉਹ ਵੀ ਰੱਖਦੀ ਸੀ।
ਕੀ ਗੱਲ ਹੋ ਗਈ ਬੇਬੇ? ਕਦੋਂ ਬੇਬੇ? ਸਾਰਾ ਧਿਆਨ
ਰੋਟੀ ਪਾਣੀ ਉਹ ਦਿੰਦੀ ਸੀ ਮੈਨੂੰ ਸਾਰਾ ਕੁਛ, ਉਹ ਵੀ ਮੈਨੂੰ ਪਤਾ ਜਿਹੜਾ ਤੂੰ ਹੱਥੋਂ ਭੱਜ ਕੇ ਜਾ ਕੇ ਖੋਹ ਲੈਂਦੀ ਸੀ ਉਹ ਤੋਂ।
ਬੇਬੇ, ਤੂੰ ਇਹ ਕੀ ਗੱਲ ਕਹਿਤੀ ਨਾਲ?
ਹਾਂ, ਦਵਾਈ ਦਿੰਦੀ ਉਹ ਵੀ ਖੋਹ ਲੈਂਦੀ ਸੀ ਤੂੰ ਮੇਰੇ ਤੋਂ।
ਤੂੰ ਬੇਬੇ ਮੇਰੇ ਰਹਿਣ ਦੀ ਆਹ ਕਦਰ ਪਾਈ ਤੂੰ ਮੇਰੀ।
ਰੋਟੀ ਲੈ ਕੇ ਆਉਂਦੀ ਤੂੰ, ਉਹ ਵੀ ਖੋਹ ਲੈਂਦੀ ਸੀ ਉਹ ਤੋਂ। ਬਥੇਰਾ ਕਰਦੀ ਆ ਮੇਰਾ ਉਹ।
ਕਿ ਹੁਣ ਬੇਬੇ ਤੂੰ ਉਹਦੀ ਬਣ ਗਈ ਹੈ ਨਾ, ਹੁਣ ਕੁੜੀ ਨੂੰ ਭੁੱਲ ਗਈ?
ਸਾਂਭਦੀ ਆ ਪੁੱਤ ਮੈਨੂੰ ਸਾਰੀ ਦਿਹਾੜੀ ਉਹ।
ਲੈ ਹੁਣ ਤੂੰ ਉਹਦੀ ਬਣ ਗਈ ਬਸ।
ਹਾਂ ਆਹੋ,
ਹੁਣ ਤੂੰ ਬੰਦੇ ਦੀ ਧੀ ਬਣ ਕੇ ਨਾ ਸਾਰਾ ਪੇਪਰ ਸਾਰਾ ਕੁਝ ਮੇਰੇ ਨਾਂ ਤੇ ਲਿਖਾ ਦੇ।
ਲੈ ਮੈਂ ਨਹੀਂ ਕਰਾਉਂਦੀ ਗੀ ਤੇਰੇ ਨਾਲ, ਮੈਂ ਆਪਦੀ ਕੁੜੀ ਦੇ ਨਾਂ ਕਰਾ, ਨੌ ਦੇ ਨਾਂ ਕਰਾਉਂਗੀ ਮੁੰਡੇ ਦੇ।
ਹੁਣ ਬੇਬੇ ਤੂੰ ਮੁੱਕਰ ਗਈ
ਲਾਹੌਰ ਮੁੱਕਰ ਗਈ।
ਨਾ ਬੇਬੇ, ਮੈਂ ਸਾਰਾ ਘਰ-ਬਾਰ ਛੱਡ ਕੇ, ਆਪਦਾ ਜਵਾਕ ਜੱਲਾ ਛੱਡ ਕੇ ਮੈਂ ਤੇਰਾ ਧਿਆਨ ਰੱਖਣ ਲਈ ਆਈ, ਤੂੰ ਮੇਰੇ ਰਹਿਣ ਦੀ ਆਹ ਕਦਰ ਪਾਈ?
ਨਹੀਂ ਜਾ ਤੂੰ ਆਪਦੇ ਘਰ ਨੂੰ ਜਾ, ਆਰਾਮ ਨਾਲ ਆਪਦੇ ਘਰੇ ਜਾ, ਆਪਦੇ ਜਵਾਕ ਜੱਲਾ ਸਾਂਭ ਜਾ ਕੇ ਆਪਦਾ।
ਚੰਗਾ ਬੇਬੇ ਮੈਂ ਜਾਨੀ ਆ।
ਕਿੱਧਰ ਨੂੰ ਚੱਲੀ ਆ? ਇਹ ਲਾ ਕੇ ਜਾ ਚੂੜੀਆਂ ਮੇਰੇ ਨੌ ਦੀਆਂ ਦਊ ਮਾਰਦੀ ਨੌ ਨੂੰ ਜਵਾਕ ਦੇ।
ਚੱਕ ਬੇਬੇ ਆਪਦੀਆਂ ਚੂੜੀਆਂ ਚੱਕ, ਚੱਕ, ਮੈਂ ਤੇਰੀਆਂ ਚੂੜੀਆਂ ਦੀ ਬੈਠੀ ਆ।
ਕੀ ਗੱਲ ਹੋ ਗਈ ਬੇਬੇ?
ਉਹ ਲੜ ਕੇ ਗਈ ਆ ਪੁੱਤ ਮੇਰੇ ਨਾਲ, ਬੋਲਦੀ ਆ, ਚੂੜੀਆਂ ਸੱਟ ਗਈ ਲੈ ਕੇ। ਮੈਂ ਆਪਦੀ ਨੌ ਨੂੰ ਦਊ। ਲੈ ਪੁੱਤ ਪਾ ਲਾ ਚੂੜੀਆਂ।
ਨਹੀਂ ਤੂੰ ਮੇਰੇ ਬੇਬੇ ਨੂੰ ਮੇਰੇ ਖਿਲਾਫ ਕੀਤਾ ਨਾ, ਤੈਨੂੰ ਮੈਂ ਛੱਡਦੀ ਨਹੀਂ। ਅੱਜ ਤੋਂ ਬਾਅਦ ਮੈਂ ਤੇਰੀ ਸ਼ਕਲ ਵੀ ਨਹੀਂ ਦੇਖਣਾ ਚਾਹੁੰਦੀ। ਚੰਗਾ ਬੇਬੇ ਮੈਂ ਜਾਨੀ ਆ।
ਦੀਦੀ ਮੈਂ ਕੀ ਕਿਹਾ ਵਾ?
ਜਾ ਜਾ ਆਪਦੇ ਜਵਾਕ ਜੱਲਾ ਸਾਂਭ ਜਾ ਕੇ।
ਦੀਦੀ ਰੁਕ ਜਾ, ਕੋਈ ਨਾ।
ਮੈਂ ਨਹੀਂ ਆਉਣਾ। ਅੱਜ ਤੋਂ ਬਾਅਦ ਨੀ ਮੈਂ ਤੁਹਾਡੇ ਘਰੇ ਆਉਂਦੀ।
ਪਾ ਲਾ ਹੱਥਾਂ 'ਚ।
ਬੇਬੇ ਮੈਂ ਕੀ ਕਰਨੀ ਆ ਚੂੜੀਆਂ, ਤੂੰ ਦੀਦੀ ਨੂੰ ਦੇ ਦੀ ਇਹ।
ਨਹੀਂ ਪੁੱਤ ਪਾ ਲਾ, ਤੂੰ ਮੇਰੇ ਨੌ ਨਹੀਂ, ਤੂੰ ਮੇਰੀ ਧੀ ਆ ਪੁੱਤ। ਜੇ ਧੀ ਸੀ ਮੇਰੀ, ਉਹ ਦੇਖ ਲੈ ਮੇਰਾ ਕੀ ਸਲੂਕ ਕਰਕੇ ਗਈ ਆ।
ਚੱਲ ਠੀਕ ਆ ਬੇਬੇ, ਪਾ ਲੈਣੀ ਆ।
ਪਾ ਲਾ। ਇੰਨੀ ਲਾਲਚ ਨਿਕਲੀ ਆ ਉਹ।
ਬੇਬੇ ਕੀ ਹੋ ਗਿਆ ਤੈਨੂੰ? ਬੇਬੇ, ਬੇਬੇ, ਮੈਂ ਦੀਦੀ ਨੂੰ ਸੱਦ ਕੇ ਲਿਆਵਾਂ। ਦੀਦੀ ਛੇਤੀ ਚੱਲੋ ਮੇਰੇ ਨਾਲ, ਬੇਬੇ ਨੂੰ ਪਤਾ ਨਹੀਂ ਕੀ ਹੋ ਗਿਆ।
ਕੀ ਹੋ ਗਿਆ ਰਾਜ?
ਤੂੰ ਆ ਜਾ ਛੇਤੀ ਕਰ। ਪਤਾ ਨਹੀਂ ਕੀ ਹੋ ਗਿਆ ਨੂੰ।
ਤਾਈ, ਤਾਈ ਕੀ ਹੋ ਗਿਆ? ਚਲੋ ਉੱਠ, ਉੱਠ ਤਾਈ, ਉੱਠ। ਖੜ ਜਾ, ਮੈਂ ਮੰਜਾ ਲੈ ਕੇ ਆਉਣੀ। ਰਾਜ ਫੜ ਕੇ ਬੈਠ ਨਾ। ਹਾਂ, ਮੈਂ ਮੰਜਾ ਘੜੀਸ ਕੇ ਲਿਆਉਣੀ ਆ। ਚਲ ਉੱਠ ਤਾਈ, ਉੱਠ, ਉੱਠ ਬਈ, ਇੱਥੇ ਬਹਿ ਜਾ। ਹਾਂ, ਅੱਖਾਂ ਹੀ ਨਹੀਂ ਖੋਲਦੀ ਤਾਈ ਤਾਂ।
ਬੇਬੇ ਨੂੰ ਕੀ ਹੋਇਆ ਵਾ?
ਤਾਈ, ਤਾਈ ਉੱਠ, ਤਾਈ।
ਮਾਫ ਕਰ ਦੇ ਧੀਏ, ਮਾਫ ਕਰ ਦੇ, ਮਾਫ ਕਰ ਦੇ ਧੀਏ, ਮਾਫ ਕਰ ਦੇ।
ਹਾਏ,
ਲੈ ਦੱਸ ਰਾਜ, 6 ਮਹੀਨੇ ਹੋ ਗਏ ਹਨਾ ਤਾਈ ਨੂੰ ਗਈ ਨੂੰ।
ਹੋਰ ਭੈਣੇ ਇਹ ਤਾਂ ਹੈਗਾ, ਲੱਗਦਾ ਹੀ ਨਹੀਂਗਾ ਵੀ ਇੰਨਾ ਟਾਈਮ ਹੋ ਗਿਆ।
ਹੋਰ ਤੇ ਕਮਲ ਨੇ ਵੀ ਨੀ ਦੇਖ ਲਾ ਗੇੜਾ ਗੂੜਾ ਮਾਰਿਆ ਹਨਾ।
ਹਾਂ ਚੱਲ ਕੋਈ ਨਾ ਭੈਣੇ, ਉਦੋਂ ਲਾਏ ਸੀ ਭੈਣੇ, ਚੱਕਿਆ ਤਾਂ ਹੈ ਨਹੀਂ, ਹੁਣ ਆਪਾਂ ਕੀ ਕਰ ਸਕਦੇ ਆ।
ਫੋਨ ਫਾਨ ਵੀ ਨਹੀਂ ਕੀਤਾ। ਤਾਈ ਬਗੈਰ ਤਾਂ ਘਰ ਵੀ ਤੁਹਾਡਾ ਕਾਨ ਨੂੰ ਆਉਂਦਾ।
ਇਹ ਤਾਂ ਹੈਗਾ, ਇਹਨਾਂ ਨੇ ਵੀ ਕਿਹਾ ਸੀ ਵੀ ਹੁਣ ਰਿਟਾਇਰਮੈਂਟ ਲੈ ਕੇ ਮੈਂ ਆ ਹੀ ਜਾਊਂਗਾ ਵਾਪਸ।
ਸੁੰਨ ਸਰਾਂ ਪਈ ਆ ਹੁਣ ਤਾਂ। ਆ ਜਾਣਗੇ ਚੱਲ ਵਧੀਆ, ਨਾਲ ਤੈਨੂੰ ਵੀ ਇਕੱਲੀ ਨੂੰ ਔਖਾ ਕਰੇ।
ਹਾਂ ਇਹ ਤਾਂ ਹੈਗਾ ਭੈਣੇ।
ਹਾਏ, ਮੈਂ ਇੱਥੇ ਤੱਕ ਆ ਤਾਂ ਗਈ, ਮੈਂ ਕਿਹੜਾ ਮੂੰਹ ਲੈ ਕੇ ਅੰਦਰ ਜਾਵਾਂ? ਜੇ ਮੈਨੂੰ ਇਹਨਾਂ ਨੇ ਘਰੋਂ ਕੱਢਤਾ ਫੇਰ? ਮੇਰੇ ਤੇ ਵੀ ਗਲਤੀ ਹੋ ਗਈ, ਮੈਂ ਤਾਂ ਇਹਨਾਂ ਪਿੱਛੇ ਲੱਗ ਕੇ ਆਪਦੀ ਮਾਂ ਦਾ ਵੀ ਪਿਆਰ ਭੁੱਲ ਗਈ। ਚੱਲ ਕੋਈ ਨਾ, ਮਾਫੀ ਮੰਗ ਲੂੰਗੀ। ਮੇਰੇ ਤੋਂ ਤਾਂ ਉਹਦੇ ਤੋਂ ਮੁੱਕੀ ਤੇ ਵੀ ਨਹੀਂ ਆਇਆ ਗਿਆ। ਮੈਂ ਚੱਲ ਮਾਫੀ ਮੰਗ ਲੂ ਆਪਦੀ ਮਾਂ ਤੋਂ। ਹਾਏ, ਮੇਰੀ ਅੱਗੇ ਮਾਂ ਉੱਥੇ ਬੈਠੀ ਹੁੰਦੀ ਸੀ।
ਚਲ ਹੁਣ ਐਂ ਕਰੀ, ਨਾਲੇ ਜਵਾਕ ਵੀ ਇੱਥੇ ਨੇੜੇ ਸਕੂਲ 'ਚ ਹੀ ਲਾ ਲਈ ਕਿਤੇ ਹਨਾ।
ਇਹ ਤਾਂ ਹੈਗਾ ਭੈਣੇ, ਆਹੋ ਨੇੜੇ ਲਾ ਦੂੰਗੀ।
ਹਾਂ। ਕਮਲ, ਕਮਲ।
ਹਰਪ੍ਰੀਤ ਭਾਬੀ, ਸਤਿ ਸ਼੍ਰੀ ਅਕਾਲ।
ਉਹ ਦੀਦੀ, ਕਿਵੇਂ ਆ ਤੁਸੀਂ?
ਬਸ ਠੀਕ ਹੈ ਰਾਜ, ਬਹਿ ਜਾਓ। ਭਾਬੀ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਤਾਂ ਬੇਬੇ ਮੁੱਕੀ ਤੇ ਵੀ ਨਹੀਂ ਆਇਆ ਗਿਆ।
ਅਸੀਂ ਤਾਂ ਤੈਨੂੰ ਇੰਨੇ ਫੋਨ ਕੀਤੇ ਕਮਲ, ਤੂੰ ਸਾਡਾ ਇੱਕ ਫੋਨ ਵੀ ਨਾ ਚੱਕਿਆ।
ਮੈਨੂੰ ਗੁੱਸਾ ਹੀ ਇੰਨਾ ਸੀ, ਮੈਂ ਉਹਦੀ ਸੱਸ ਦੀਆਂ ਗੱਲਾਂ ਵਿੱਚ ਆ ਗਈ ਸੀ। ਮੈਨੂੰ ਪਤਾ ਉਸ ਲਾਲਚ ਨੇ ਮੇਰਾ ਸਾਰਾ ਘਰ ਤਬਾਹ ਕਰਤਾ। ਮੈਨੂੰ ਮਾਫ ਕਰ ਦਿਓ।
ਚੱਲ ਕੋਈ ਨਾ ਕਮਲ, ਕੁਛ
ਮੈਨੂੰ ਇਹ ਵੀ ਗੱਲ ਸਮਝ ਲੱਗ ਗਈ, ਆਪਦੀ ਮਾਂ ਪਿਓ ਤੋਂ ਬਾਅਦ ਪੇਕੇ ਭਰਜਾਈ ਤੇ ਭਰਾ ਨਾਲ ਹੀ ਹੁੰਦੇ ਨੇ।
ਚੱਲ ਕੋਈ ਨਾ ਦੀਦੀ, ਕੁਛ ਨਹੀਂ ਹੁੰਦਾ ਹੁਣ ਜਿਹੜਾ ਕੁਛ ਹੋ ਗਿਆ ਹੋ ਗਿਆ।
ਮੈਂ ਤੁਹਾਡੇ ਤੋਂ ਹੱਥ ਬੰਨ੍ਹ ਕੇ ਮਾਫੀ ਮੰਗਦੀ ਆ।
ਚੱਲ ਕੋਈ ਨਾ, ਕੁੜੀਆਂ ਵਾ, ਕੁੜੀਆਂ ਤਾਂ ਆਉਂਦੀਆਂ ਜਾਂਦੀਆਂ ਨੇ, ਕੋਈ ਗੱਲ ਨਹੀਂ।
ਠੀਕ।